ਹਾਂ, ਚਲਾ ਇਹਦੀ ਵੀਡੀਓ ਚਲਾ ਦੀ। ਬਦਮਾਸ਼ਾਂ, ਬਿਲਕੁਲ ਬਦਮਾਸ਼ ਹੈ। ਗੱਲ ਸੁਣ ਦੱਲਿਆ, ਉਹ ਦੱਲਿਆ ਗੱਲ ਸੁਣੋ, ਕਾਂਗਰਸ ਦਾ ਦੱਲਿਆ, ਉਹ ਦੱਲਿਆ ਗੱਲ ਸੁਣੋ। ਸੁਣਾ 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 ਸੁਣਾ, ਇੱਧਰ ਆ ਜਾ ਬਈ, ਇੱਧਰ ਵੀਡੀਓ ਵੀਡੀਓ ਇੱਧਰ ਵੀਡੀਓ ਇੱਧਰ। ਅੱਛਾ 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 ਸਰ, ਸਾਰਾ ਲਾਈਵ ਚਲਾ ਦੋ, ਲਾਈਵ ਚਲਾ ਦੋ। ਹਾਂ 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 ਦੱਸ। ਭਾਨਾ ਸਿੱਧੂ, ਭਾਨਾ ਸਿੱਧੂ, ਲਾ ਚਲਾ ਚਲਾ।
ਤੇ ਤੁਸੀਂ ਠੱਗੀਆਂ ਮਾਰਨ ਵਾਸਤੇ ਬਣਦੇ ਹੋ ਕਾਂਗਰਸੀ ਆਗੂ।
ਸੋਤੇ ਦੀ ਨਾਲ ਵੀਡੀਓ ਦਿਖਾਓ। ਭਾਨਾ ਸਿੱਧੂ ਆ ਬਸ, ਤੈਨੂੰ ਦੱਸਤਾ ਮੈਂ।
ਉਹ ਤੁਸੀਂ ਵੀਡੀਓ ਦਿਖਾ ਨਾਲ।
ਨਾਲ ਵੀਡੀਓ ਦਿਖਾਓ ਜੀ, ਦਿਖਾਓ ਜੀ। ਸੋਤਾ, ਹਰਿੰਦਰ ਸਿੰਘ ਸੋਤਾ, ਚਲਾਓ ਸਾਰੀ ਦੀ ਵੀਡੀਓ ਚਲਾਓ, ਇਹਦੀ ਵੀਡੀਓ ਚਲਾਓ ਸਾਰੀ। ਹਾਂ, ਚਲਾ ਇਹਦੀ ਵੀਡੀਓ ਚਲਾ ਦੀ।
ਦਲਜੀਤ ਫਾਸਟ ਟਰੈਕ
ਬਦਮਾਸ਼ ਆ, ਬਿਲਕੁਲ ਬਦਮਾਸ਼ ਆ। ਤੂੰ ਚਲਾ, ਚਲਾ ਤੂੰ।
ਠੱਗੀਆਂ ਮਾਰਨ ਵਾਸਤੇ ਆਗੂ ਆ।
ਹਾਂ, ਆਹ ਦੇਖ ਲਓ, ਆ ਚਲਾ ਚਲਾਓ ਚਲਾਓ ਜੀ, ਸਾਰੇ ਦਿਖਾਓ, ਬਣਾਓ। ਐ ਖੜਾ ਵੀਡੀਓ ਬਣਾ ਕੇ, ਵੀਡੀਓ ਬਣਾਓ, ਵੀਡੀਓ ਵੀਡੀਓ ਬਣਾਓ। ਹਾਂ, ਓਕੇ। ਆ ਫਿਰ ਡੇਢ ਸਾਲ ਕਰੋ, ਤੂੰ ਗੱਲ ਕਰ, ਤੂੰ ਦੱਸ, ਤੂੰ ਦੱਸ ਆਪਣੀ ਸਾਰੀ ਗੱਲ ਦੱਸ।
ਹਾਂ ਹਾਂ,
ਤੂੰ ਵੀਡੀਓ ਬਣੀ, ਦੱਸ ਕਿੰਨਾ ਪੈਣਾ।
ਮੇਰੀ ਗੱਲ ਸੁਣੋ ਜੀ, ਮੇਰੀ ਗੱਲ ਸੁਣੋ।
ਠੋਕ ਕੇ ਗੱਲ ਕਰ, ਠੋਕ ਕੇ, ਠੋਕ ਕੇ ਗੱਲ ਕਰ, ਠੋਕ ਕੇ ਗੱਲ ਕਰ, ਠੋਕ ਕੇ ਗੱਲ ਕਰ।
ਡੇ ਡੇ ਮੇਰੀ ਗੱਲ ਸੁਣੋ, ਡੇਢ ਸਾਲ ਹੋ ਗਿਆ, ਡੇ- ਡੇਢ ਡੇਢ ਸਾਲ ਹੋ ਗਿਆ ਮੈਨੂੰ ਪੈਸੇ ਦਿੱਤੇ ਨੂੰ,
ਕੋਈ ਡਰਨ ਦੀ ਲੋੜ ਨਹੀਂ, ਕੋਈ ਘਬਰਾਉਣ ਦੀ ਲੋੜ ਨਹੀਂ। ਆਹ ਕਾਂਗਰਸ ਦੇ ਲੀਡਰ ਆਹ ਕੁਝ ਕਰਦੇ ਨੇ, ਡੇਢ ਸਾਲ ਹੋ ਗਿਆ ਪੈਸੇ ਬਣਾਉਣ ਨੂੰ।
ਹਾਂ, ਠੱਗੀ ਮਾਰਨ ਵਾਸਤੇ ਲੀਡਰ ਬਣੇ ਹੋਏ ਨੇ।
ਹੁਣ ਤੱਕ ਮੇਰੇ ਪੈਸੇ ਨਹੀਂ ਵਾਪਸ ਮੁੜੇ ਮੈਨੂੰ।
ਆਹ ਕਾਂਗਰਸ ਦੇ ਲੀਡਰ ਆਹ ਕੁਝ ਕਰ ਰਹੇ ਨੇ ਏਜੰਟ ਬਣਾ ਕੇ।
ਨਾ ਹੀ ਮੈਨੂੰ ਭੇਜਿਆ,
ਭੈਣ
ਆਹ ਡੇਢ ਸਾਲ ਹੋ ਗਿਆ ਪੈਸੇ ਨੂੰ।
ਨਾ ਹੀ
ਧਮ
ਨਾ ਹੀ ਮੈਨੂੰ ਤੁਹਾਨੇ ਬਾਹਰ ਭੇਜਿਆ।
ਆਹ ਕਾਂਗਰਸ ਦਾ ਲੀਡਰ ਸੋਤਾ ਆਹ ਕੁਝ ਕਰ ਰਿਹਾ।
ਧਮਕੀ ਮਾਰਦਾ।
ਵੀਡੀਓ ਬਣਾ ਲਓ, ਵੀਡੀਓ ਬਣਾ ਲਓ। ਓਏ ਰੱਬ ਲਾ ਲਾ ਯਾਰ, ਤੂੰ ਰੱਬ ਲਾ ਲਾ ਯਾਰ, ਤੂੰ ਜੋ ਮਰਜ਼ੀ ਕਹਿ ਲਾ ਯਾਰ, ਲੋਕਾਂ ਵਾਸਤੇ ਰੱਬ ਹੀ ਆ ਮੈਂ।
ਲੋਕਾਂ ਵਾਸਤੇ ਰੱਬ ਹੀ ਆ ਕਹਿੰਦੇ ਬਾਈ ਅਸੀਂ। ਹਾਂ,
ਲੋਕਾਂ ਕਰਾ ਕਰਾ ਕਰਾ।
ਉਹ ਗੱਲ ਸੁਣ, ਲੋਕਾਂ ਵਾਸਤੇ ਰੱਬ ਹੀ ਆ ਅਸੀਂ, ਠੀਕ ਆ?
ਆਹ ਸਾਰਾ ਆ ਆਹ ਤੇ ਸਾਰੇ ਵੀਡੀਓ ਪਿੱਛੇ ਲੋਕਾਂ ਦੀ ਸਾਰੀ ਪਬਲਿਕ ਦੀ ਵੀਡੀਓ ਬਣਾਓ।
ਤੁਹਾਡੇ ਵਾਂਗੂ ਭੈਣ ਦੇ ਲੋਕਾਂ ਦੇ ਨੋਚਦੇ ਨਹੀਂ ਅਸੀਂ।
ਆਹ ਦਿਖਾਓ, ਵੀਡੀਓ ਬਣਾਓ ਸਾਰੀ ਵੀਡੀਓ, ਵੀਡੀਓ ਬਣਾਓ।
ਗਰੀਬ ਗਰੀਬ ਬੰਦਾ ਡੇਢ ਦੇ ਦੋ ਦੋ ਲੱਖ ਰੁਪਇਆ ਤੁਸੀਂ ਇੱਕ ਇੱਕ ਬੰਦੇ ਦਾ ਇਕੱਠਾ ਕਰੀ ਜਾਂਦਾ।
ਆਹ ਸੋਤਾ ਜਿਹੜਾ ਫੇਸਬੁੱਕ ਤੇ ਬੈਠਾ, ਉਹਦੇ ਥੋੜੇ ਜਿਹੇ ਵਿਊ ਆਉਂਦੇ ਨੇਗੇ। ਉਹ ਆ ਸੀਗੀ, ਆ ਸੀਗੀ, ਸੁਣੀ ਜਾਣਾ ਮੈਂ ਤੇਰੀ ਸਾਰੀ ਗੱਲ। ਸੁਣ, ਤੂੰ ਬੋਲ, ਤੂੰ ਬੋਲਣ ਘੱਟ ਮੇਰੇ।
ਹਾਂ ਹਾਂ
ਹਾਂ, ਬੋਲੇ ਨੀ, ਚੱਲਣ ਦੇ, ਚੱਲਣ ਦੇ।
ਹਾਂ ਹਾਂ, ਮੇਰੀ ਗੱਲ ਸੁਣੋ, ਡੇਢ ਸਾਲ ਡੇਢ ਸਾਲ ਹੋ ਗਿਆ, ਹਜੇ ਤੱਕ ਮੈਨੂੰ ਬਾਹਰ ਨਹੀਂ ਭੇਜਿਆ ਉਹਨੇ।
ਇਹਦਾ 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 ਇਮੀਗ੍ਰੇਸ਼ਨ ਅਜੇ ਜ਼ੀਰੋ ਹੋਊਗਾ ਇਹਦਾ। ਮੈਂ ਤੈਨੂੰ ਗੱਲ ਦੱਸਤੀ, ਇਹਦੇ ਕੋਲੇ ਕਿਸੇ ਨੇ ਵੀਜ਼ਾ ਨਹੀਂ ਲਵਾਉਣਾ। ਆਹ ਸਲਾ ਆ ਇਹਦਾ ਇਹਦਾ ਐਵੇਂ ਇਹਦਾ ਕੰਮ ਜਮਾ।
ਹਾਂ ਹਾਂ, ਬੋਲੋ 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 ਬੋਲੋ
ਮੈਂ ਕਿਹਾ ਫਿਕਰ ਨਾ ਕਰ ਯਾਰ, ਇਹ ਇਹ ਬੰਦਾ ਕੱਖ ਦਾ ਨਹੀਂ ਰਹਿੰਦਾ ਸੋਸ਼ਲ ਮੀਡੀਆ ਤੇ, ਉਹ ਫੱਟੀ ਪੁੱਜੂ।
ਬੋਲੋ ਬੋਲੋ
ਬੋਲ ਤੂੰ, ਕਹਿੰਦਾ ਮੈਂ ਉਹ ਬੋਲਦਾ।
ਬੋਲੋ ਨਦੀ।
ਹਾਂ,
ਹਾਂਜੀ ਹਾਂਜੀ, ਬੋਲੋ।
ਚੱਕੀ ਤੂੰ ਜਿਵੇਂ ਮਰਜ਼ੀ ਲਾ ਲਾ ਯਾਰ, ਠੀਕ ਆ, ਪੈਸੇ ਲੈਣੇ ਨੇ ਤਾਂ ਗੱਲ ਕਰੀਏ। ਚੱਲਣਾ ਚੱਲਣ ਦੇਣੂ, ਚੱਲਣ ਦੇਣੂ। ਇਹ ਆਹ ਦੇਖ ਲਓ, ਆਹ ਜਿਹੇ ਇਮੀਗ੍ਰੇਸ਼ਨ ਵਾਲੇ ਨੇਗੇ। ਆਹ ਦੇਖ ਲਓ, ਆਹ ਇਮੀਗ੍ਰੇਸ਼ਨ ਵਾਲੇ ਨੇ, ਆਹ ਕਾਂਗਰਸ ਦੇ ਬੰਦੇ ਨੇਗੇ। ਆਹ ਆਹ ਬੰਦਾ ਜਿਹੜੀ ਵੀਡੀਓ ਦਿਖਾਈ ਜਾਂਦਾ, ਆਹ ਜਿਹਾ ਕੁਝ ਬੋਲਦਾ, ਆਹ ਦੇਖ ਲਓ, ਆਹ ਬੰਦਾ, ਆਹ ਦੇਖੋ, ਆਹ ਸੋਤਾ, ਆਹ ਬੈਠਾ, ਆਹ ਦੇਖੋ, ਆਹ ਸੋਤਾ, ਆਹ ਦੇਖ ਲਓ। ਇਹਦੇ ਕੋਲੇ ਕਿਸੇ ਵੀ ਪੰਜਾਬ ਦੇ ਬੰਦੇ ਨੇ, ਇਹ ਇਹੋ ਜਿਹੇ ਬੰਦੇ ਨੇ ਕਿ ਚਾਰ ਚਾਰ ਲੱਖ ਰੁਪਏ ਲਈ ਬੈਠਾ ਉਹਨਾਂ ਦਾ। ਇਹ ਕਿਸੇ ਦੇ ਬੰਦੇ ਨੇ ਵੀਜ਼ੇ ਦੀ ਗੱਲ ਕਰਦਾ, ਕਿਸੇ ਬੰਦੇ ਨੇ ਵੀਜ਼ਾ ਲਵਾਉਣ ਨਹੀਂ ਜਾਣਾ। ਹਾਂ, ਆਹ ਆਹ ਕੁਛ ਹੈ।
ਧੀਆਂ ਭੈਣਾਂ ਨੂੰ ਬੋਲਣਾ ਸਿੱਧਾ ਸਾਲਾ ਭਾਨਾ ਭਾਨਾ ਭਾਨਾ, ਤੂੰ ਡੀਸੀ ਲੱਗਾ ਵਾ।
ਆਹ ਦੇਖ, ਆਹ ਦੇਖ, ਆਹ ਦੇਖ, ਆਹ ਦੇਖ, ਆਹ ਦੇਖੋ। ਮੈਂ ਕਿਹਾ ਤੂੰ ਫਿਕਰ ਨਾ ਕਰ, ਤੇਰੀ ਸਾਰਾ ਕੁਝ ਲੋਕਾਂ ਸਾਹਮਣੇ ਜਾਈ ਜਾਂਦਾ, ਚਲਾ ਚੱਲੀ ਜਾਂਦਾ, ਚੱਲੀ ਜਾਂਦਾ ਸਾਰਾ ਕੁਝ।
ਆ ਸੁਣਾ
ਤੂੰ ਕਹਿੰਦਾ ਪਹਿਲਾਂ ਤਾਂ ਕਹਿੰਦਾ ਤੂੰ ਜਾਣਦਾ ਨਹੀਂ।
ਭੈਣ ਦਾ ਚੋਰ ਦੱਲਾ ਸਾਲਾ।
ਗਾਲ ਨਾ ਕੱਢ ਕਦੇ।
ਚੱਲਣ ਓਏ, ਨਾ ਨਾ ਚੱਲਣ ਦੇ, ਇੱਕ ਮਿੰਟ ਚੱਲਣ ਦੇ, ਕੱਢ ਲੈਣ, ਕੱਢਣ ਦੇ ਨੂੰ, ਕੱਢਣ ਦੇ ਨੂੰ ਗਾਲਾਂ ਕੱਢਣ ਦੇ, ਕੱਢਣ ਦੇ, ਕੱਢਣ ਕੱਢਣ ਦੇ, ਕੱਢਣ ਦੇ, ਲੋਕਾਂ ਸਾਹਮਣੇ ਦਾ ਪਤਾ ਲੱਗੂ।
ਇਹ ਤੇ ਲੀਗਲ
ਆ ਆਏ, ਕੱਢਣ ਦੇ ਨੂੰ, ਕੱਢਣ ਦੇ ਨੂੰ, ਕੱਢਣ ਦੇ।
ਲੱਗਦੀ ਹੈ। ਕਰਦੇ ਆ, ਕਿਸੇ ਦਾ ਕੋਈ ਹੇਰਾ ਫੇਰੀ ਨਹੀਂ, ਕੋਈ
ਆ ਹੇਰਾ ਫੇਰੀ ਸਾਹਮਣੇ ਸਬੂਤ ਬੈਠਾ ਕਾਕਾ, ਸਬੂਤ ਬੈਠਾ, ਡੇਢ ਸਾਲ ਹੋ ਗਿਆ।
ਡੇ- ਡੇਢ ਸਾਲ ਹੋ ਗਿਆ, ਡੇਢ ਸਾਲ ਹਜੇ ਤੱਕ ਉਹਨੇ ਬਾਹਰ ਨਹੀਂ ਭੇਜਿਆ। ਡੇਢ ਸਾਲ ਹੋ ਗਿਆ।
ਉਹ ਤੂੰ ਰੱਬ
ਅਹ ਚੱਲ ਚੱਲ, ਚੱਲਣ ਚੱਲਣ ਦੇ।
ਨਹੀਂ, ਡੇਢ ਸਾਲ ਹੋ ਗਿਆ, ਅੱਜ ਤੱਕ ਉਹਨੇ ਭੇਜਿਆ ਨਹੀਂ ਬਾਹਰ।
ਗੱਲਾਂ ਤੂੰ ਕਰਦਾ। ਹੁਣ ਨਦੀਮ, ਓਏ ਨਦੀਮ ਅਖਤਰ, ਤੂੰ ਮੇਰਾ ਕਲਾਇੰਟ ਆ, ਹੁਣ ਮੇਰੇ ਨਾਲ ਗੱਲ ਕਰ, ਕਰ ਗੱਲ ਹੁਣ।
ਹਾਂ, ਬੋਲ। ਹਾਂ, ਕਰ ਰਿਹਾ, ਗੱਲ ਹੀ ਕਰ ਰਿਹਾ।
ਤੂੰ ਪਹਿਲਾਂ ਇੱਕ ਗੱਲ ਦੱਸ ਕਿ ਤੇਰੀ ਮੇਰੀ ਕੋਈ ਆਪਣੀ ਅੱਜ ਤੇ ਕੋਈ ਤੂੰ ਤੂੰ ਮੈਂ ਮੈਂ ਕੋਈ ਗਲਤ ਗੱਲ ਹੋਈ ਆ ਕਿਤੇ ਆਪਣੀ?
ਦੱਸ।
ਨ- ਨਹੀਂ ਹੋਈ ਜੀ। ਮੈਨੂੰ ਦਸ ਦਿਨ ਹੋ ਗਏ ਫੋਨ ਕਰਦੇ ਨੂੰ ਕਿ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੈਂ- ਮੇ- ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਬੋਲੀ ਸੱਚ। ਤੂੰ ਮੁਸਲਮਾਨ ਆ?
ਛੋੜ ਛੋੜ ਛੋੜ,
ਮੈਨੂੰ ਦਸ ਦਿਨ ਹੋ ਗਏ ਫੋਨ ਕਰਦੇ ਨੂੰ ਤੁਹਾਡੇ ਆਫਿਸ 'ਚ, ਤੁਹਾਨੂੰ ਅਜੇ ਤੱਕ ਮੇਰੀ ਗੱਲ ਨਹੀਂ ਕਰਵਾਈ ਤੁਹਾਡੇ ਨਾਲ।
ਗੱਲ ਸੁਣ,
ਕਿਸੇ ਮੈਡਮ ਨੇ ਮੇਰੀ ਗੱਲ ਨਹੀਂ ਕਰਵਾਈ ਤੁਹਾਡੇ ਨਾਲ ਤੇ ਮੇਰਾ ਡੇਢ ਸਾਲ ਹੋ ਗਿਆ, ਚਾਰ ਮਹੀਨੇ ਗਏ ਸੀ ਤੁਹਾਨੇ, ਚਾਰ ਮਹੀਨੇ ਗਏ ਸੀ ਕਿ ਚਾਰ ਮਹੀਨੇ ਤੱਕ ਤੁਹਾਡਾ ਕੰਮ ਹੋ ਜਾਊਗਾ।
ਵੀਡੀਓ ਬਣਾ ਕੇ ਰੱਖੋ ਸਾਰਾ, ਵੀਡੀਓ ਬਣਾ।
ਮੈਂ ਤਾਂ ਤੈਨੂੰ ਡੇਟ ਦੱਸਦੀ, ਮੈਂ ਤੈਨੂੰ ਡੇਟ, ਓਏ ਮੈਂ ਤੈਨੂੰ ਡੇਟ ਵੀ ਦੱਸ ਦਿੰਦਾ।
ਡੇਢ ਸਾਲ ਹੋ ਗਿਆ।
ਤੂੰ ਬਾਈ ਸੱਤ ਬਾਈ ਨੂੰ ਸਾਡਾ ਕਲਾਇੰਟ ਬਣਿਆ, ਮੇਰੀ ਫਾਈਲ ਮੈਂ ਸਾਰਾ ਕੁਝ ਕਢਾ ਕੇ ਤੈਨੂੰ ਫੋਨ ਕਰ ਰਿਹਾ। ਪਹਿਲਾਂ ਮੇਰੀ ਇੱਕ ਗੱਲ ਸੁਣ, ਤੇਰੇ ਨਾਲ ਆਪਣੀ ਕੋਈ ਵੀ ਬਦਤਮੀਜ਼ੀ ਕੋਈ ਗੱਲ ਹੋਈ?
ਹਾਂ, ਠੀਕ ਆ।
ਤੇਰਾ ਮੇਰਾ ਕੋਈ ਝਗੜਾ ਹੋਇਆ?
ਨਹੀਂ ਹੋਇਆ ਝਗੜਾ ਮੇਰਾ। ਚ- ਮੈंने ਪੈਸੇ ਦਿੱਤੇ ਹੋਏ ਨੇ, ਮੇਰਾ ਕੰਮ ਹੀ ਨਹੀਂ ਅਜੇ ਤੱਕ ਬਣਿਆ।
ਕਿਰਾਏ ਦਾ ਟੱਟੂ ਆ ਜਿਹੜਾ, ਕਿਰਾਏ ਦੇ ਟੱਟੂ ਤੋਂ ਫੋਨ ਕਦੇ ਕਰਾਉਣਾ ਸਾਡੇ ਨਾਲ?
ਮੇਰਾ ਬੜਾ ਭਰਾ ਇਹ, ਮੇਰਾ ਬੜਾ ਭਰਾ ਇਹ, ਕਿਰਾਇਆ ਟੱਟੂ ਕੋਈ ਨਹੀਂ।
ਭਰਾ ਕਿਰਾਏ ਦਾ ਟੱਟੂ ਆ ਇਹ।
ਕਿਹਦਾ? ਚੱਲ ਚੱਲ,
ਕੋਈ ਕਿਰਾਇਆ ਟੱਟੂ ਨਹੀਂਗਾ, ਬੜਾ ਭਰਾ।
ਲੋਕਾਂ ਨੂੰ ਜਿਹੜੇ ਲੋਕ ਜਾਇਜ਼ ਲੋਕਾਂ ਨੂੰ ਧਮਕਾਉਂਦੇ ਆ, ਟੱਟੂ ਹੁੰਦੇ ਆ, ਇਹਨੇ ਅੱਜ ਨਹੀਂ ਕੱਲ ਨੂੰ ਸਾਲੇ ਨੇ ਮਰ ਜਾਣਾ।
ਤੂੰ ਤੂੰ ਚੈਲੰਜ ਕਰਦਾ, ਤੈਨੂੰ ਕਿਹਦਾ ਸਬੂਤ ਕਰ।
ਬਦਮਾਸ਼ ਆਉਂਦੇ ਆ, ਬੜੇ ਜਾਂਦੇ ਆ।
ਚੱਲ ਚੱਲ ਚੱਲ, ਚੱਲਣਾ ਚੱਲਣਾ,
ਇਹਨੂੰ ਸਾਲੇ ਨੂੰ ਨਵੀਂ ਨਵੀਂ ਲੱਗੀ ਹਵਾ, ਇਹਨੂੰ ਕਹੇ ਹਵਾ ਨੂੰ ਆਪਣੀ ਨੂੰ ਘੱਟ ਕਰਦਾ।
ਹਾਂ ਚੱਲਣਾ ਚੱਲਣ ਦੇ,
ਤੇਰੇ ਵਰਗੇ ਇੱਥੇ ਸਾਰੇ ਵੱਡੇ ਵੱਡੇ ਬਦਮਾਸ਼ ਨਹੀਂ ਬਚੇ। ਤੂੰ ਲੋਕਾਂ ਨੂੰ ਧਮਕੀਆਂ ਦਿੰਦਾ, ਸਭ ਤੋਂ ਮਾੜੀ ਤੇਰੀ ਗੱਲ ਆ, ਕੁੜੀਆਂ ਨੂੰ ਧਮਕੀਆਂ ਦਿੰਦਾ।
ਕੁੜੀ ਕੁੜੀ ਨੂੰ ਕੋਈ ਧਮਕੀ ਨਹੀਂ ਦਿੱਤੀ ਇਹਨਾਂ ਨੇ, ਕੋਈ ਧਮਕੀ ਨਹੀਂ ਦਿੱਤੀ ਕਿਸੇ ਕੁੜੀ ਨੂੰ।
ਬਿਲਕੁਲ ਨਹੀਂ ਚੱਲਣਾ, ਚੱਲਣ ਨੂੰ ਬੋਲੀ ਜਾਣ ਦੇ ਨੂੰ, ਚੱਲਣ ਚੱਲਣ ਦੇ।
ਸੋਹਣੇ, ਸਾਡੇ ਕੋਲ ਰਿਕਾਰਡਿੰਗ ਆ ਸਾਰੀ, ਸਾਰੀ ਰਿਕਾਰਡਿੰਗ ਹੋਈ ਚਲਾਈ ਮੈਨੂੰ।
ਤੂੰ ਰਿਕਾਰਡਿੰਗ ਚਲਾ ਦੇ ਯਾਰ, ਤੂੰ ਰਿਕਾਰਡਿੰਗ ਚਲਾ ਦੇ ਬਰਾਬਰ।
ਓਏ ਭਾਲਿਆ ਟਟਲਾ ਜਿਹਾ, ਜ਼ਿਆਦਾ ਮੇਰੇ ਨਾਲ ਗੱਲ ਕਰਦਾ, ਉਹ ਮੈਨੂੰ ਅਖਤਰ ਨਾਲ ਗੱਲ ਕਰ ਲੈਂਦੇ।
ਚੱਲਣ ਦੇ ਨੂੰ, ਚੱਲਣ ਦੇ ਨੂੰ ਸਾਰਾ ਕੁਝ ਹੁਣ।
ਨਦੀਮ ਅਖਤਰ, ਤੇਰਾ ਮੇਰਾ ਰਿਟਨ ਤੇ ਐਗਰੀਮੈਂਟ ਹੋਇਆ ਆ।
ਹਾਂਜੀ, ਬੋਲੋ ਜੀ, ਬੋਲੋ। ਹਾਂ, ਹੋਇਆ ਜੀ ਐਗਰੀਮੈਂਟ।
ਜਿਹੜੇ ਮੈਂ ਪੈਸੇ ਲਏ ਰਿਟਨ ਚ ਲਏ ਆ, ਮੈਂ ਤੈਨੂੰ ਕਦੀ ਕਿਹਾ ਨਹੀਂ ਲਏ?
ਤੁਹਾਨੂੰ ਕਿਹਾ ਬਿਲਕੁਲ। ਮੈਂ ਕਿਹਾ ਡੇਢ ਸਾਲ ਹੋ ਗਿਆ ਮੈਨੂੰ, ਹਜੇ ਤੱਕ ਮੇਰਾ ਕੋਈ ਕੰਮ ਨਹੀਂ ਹੋਇਆ।
ਮੈਂ ਕਦੀ ਤੇਰੇ ਕੋਲ ਮੁਕਰਦਾ ਪੈਸੇ ਨਹੀਂ ਲਏ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਹਾਂਜੀ
ਅੱਛਾ, ਤੇਰੇ ਕੋਲ ਮੇਰਾ, ਤੇਰੇ ਕੋਲ ਵੀ ਐਗਰੀਮੈਂਟ ਆ, ਮੇਰੇ ਕੋਲ ਵੀ ਐਗਰੀਮੈਂਟ ਆ। ਮੈਂ ਪੈਸੇ ਲਏ, ਮੈਂ ਅੱਜ ਵੀ ਕਹਿੰਦਾ ਲਏ ਆ।
ਜੀ।
ਠੋਕ ਕੇ ਗੱਲ ਕਰਨਾ ਪਿੱਛੇ
ਹਾਂਜੀ,
ਪੈਸੇ ਲਏ ਤੋਂ ਬਗੈਰ ਮੈਂ ਕੰਮ ਹੀ ਨਹੀਂ ਕਰਦਾ।
ਠੋਕ ਕੇ ਗੱਲ ਕਿ ਤੂੰ ਪੈਸੇ ਦੱਸ ਕਦੇ ਕਦੋਂ ਦੇ
ਤੁਸੀਂ ਐਵੇਂ ਦੱਸੋ ਜੀ, ਮੇ- ਮੇਰੀ ਗੱਲ ਸੁਣੋ, ਮੈਨੂੰ ਡੇਢ ਸਾਲ ਹੋ ਗਿਆ
ਬਾਹਰ ਵੜ
ਅੱਛਾ, ਹੁਣ ਅੱਗੇ ਆ ਜਾ ਹੁਣ।
ਮੈਨੂੰ ਡ-
ਓਏ ਅਖਤਰ ਆ ਜਾ, ਓਏ ਅਖਤਰ ਗੱਲ ਸੁਣ, ਅਗਲੀ ਗੱਲ ਸੁਣ ਲਾ ਹੁਣ।
ਹਾਂਜੀ, ਬੋਲੋ।
ਅੱਛਾ, ਤੈਨੂੰ ਜਦੋਂ ਐਸਟੀਮੇਟ ਵੀ ਅਸੀਂ ਭੇਜਿਆ, ਉਹਦੇ ਵਿੱਚ ਵੀ ਤੈਨੂੰ ਵਰਬਲੀ ਉਹ ਵੀ ਸਾਡੇ ਕੋਲ ਰਿਕਾਰਡਿੰਗ ਆ, ਰਿਟਨ ਚ ਵੀ। ਭਾਈ ਤਿੰਨ ਚਾਰ ਮਹੀਨੇ ਤੋਂ ਪਹਿਲਾਂ ਸਾਨੂੰ ਪੁੱਛਿਓ ਵੀ ਨਾ, ਹੋਈ ਗੱਲ ਕਿ ਨਹੀਂ ਇਹ?
ਹਾਂਜੀ। ਹਾਂ, ਚਾਰ ਮਹੀਨੇ ਪੁੱਛਿਓ ਨਾ।
ਮੈਂ ਮੈंने ਚਾਰ ਮਹੀਨੇ ਪੁੱਛਿਆ ਵੀ ਨਹੀਂ।
ਰਿਕਾਰਡਿੰਗ ਵੀ ਆ, ਰਿਟਨ ਚ ਵੀ ਆ।
ਮੈਂ- ਮੈंने ਚਾਰ ਮਹੀਨੇ ਪੁੱਛਿਆ ਵੀ ਨਹੀਂ, ਹੁਣ ਡੇਢ ਸਾਲ ਹੋ ਗਿਆ।
ਕੀ ਕਹਿ ਰਿਹਾ ਤੂੰ? ਹੁਣ ਹੁਣ ਅੱਗੇ ਆ ਜਾ, ਅੱਗੇ ਆ ਜਾ।
ਹਾਂਜੀ।
ਉਹ ਲੁਧਿਆਣੇ ਵਾਲਾ ਦਾ ਕਰਦਾ, ਜਾਰਜ ਬੀਜ ਵਾਲਾ ਨੂੰ ਕਰ ਗੱਲ।
ਪੈ ਗਿਆ ਮਸਲਾ ਹਨਾ?
ਨਹੀਂ, ਕਿਹੜੀਆਂ ਪੈਸੇ?
ਐਮਬੈਸੀ 'ਚ ਪੈ ਗਿਆ ਮਸਲਾ, ਸੁਣ।
ਨਹੀਂ, ਮੇਰੀ ਗੱਲ ਸੁਣੋ, ਤੁਹਾਨੇ ਮੇਰੀ ਤੁਹਾਨੇ ਮੇਰੀ ਅਜੇ ਤੱਕ ਫਾਈ- ਤੁਹਾਨੇ ਮੇਰੀ ਫਾਈਲ ਨਹੀਂ ਸਬਮਿਟ ਕਰੀ ਅਜੇ ਤੱਕ।
ਮੇਰੀ ਤੇਰੇ ਨਾਲ ਉਹ ਗੱਲ ਸੁਣ ਲੈ, ਜੇ ਸੁਣਨੀ, ਜੇ ਬਹਿਸਣਾ ਤੇ ਬਹਿਸੀ ਜਾ।
ਮੈਂ ਬਹਿਸ ਦਾ ਕੋਈ ਨਹੀਂਗਾ।
ਸੁਣਨੀ ਆ ਤਾਂ ਸੁਣ ਲਾ।
ਹਾਂ, ਬੋਲੋ ਬੋਲੋ।
ਸੁਣ ਲਾ, ਤੇਰੇ ਕੋਲ ਜਿਹੜੀ ਮੈਂ ਫੀਸ ਲਈ ਆ, ਉਹ ਵੀ ਰਿਟਨ ਐਗਰੀਮੈਂਟ 'ਚ ਲਈ ਆ ਕਿ ਆਹ ਭਾਈ ਮੇਰੀ ਕੰਸਲਟੈਂਸੀ ਦੀ ਫੀਸ ਆ, ਜਿਹੜੀ ਕਦੀ ਵੀ ਵਾਪਸ ਨਹੀਂ ਹੋਣੀ। ਸਾਡੇ ਕੋਲ ਲਿਖਤ ਵੀ ਆ, ਰਿਕਾਰਡਿੰਗ ਵੀ ਆ।
ਨ- ਨਹੀਂ, ਮੇਰੀ ਗੱਲ ਸੁਣੋ, ਮੇਰਾ ਕੰਮ ਤਾਂ ਹੋਣਾ ਚਾਹੀਦਾ ਨਾ। ਮੇਰਾ ਮੇਰਾ ਕੰਮ ਤਾਂ ਕੁਝ ਵੀ ਨਹੀਂ ਹੋਇਆ, ਮੇਰਾ ਕੰਮ ਤਾਂ ਕੁਝ ਵੀ ਨਹੀਂ ਹੋਇਆ।
ਇਹ ਸੁਣ ਲਾ ਗੱਲ, ਸੁਣ ਲਾ ਕਿ ਨਹੀਂ ਸੁਣ ਲਾ?
ਮੇਰੀ ਗੱਲ ਸੁਣੋ, ਮੈंने ਕੋਈ ਨਹੀਂ ਗੱਲ ਸੁਣੀ। ਮੇਰੇ ਪੈਸੇ, ਮੇਰਾ ਪਾਸਪੋਰਟ ਚਾਹੀਦਾ ਮੈਨੂੰ ਬਸ।
ਤੇਰਾ ਅੱਛਾ, ਤੇਰੇ ਤੇਰਾ ਤੂੰ ਸਾਡੇ ਕੋਲ ਮੈਨੂੰ ਕਿਹਾ, ਭਾਜੀ ਮੈਨੂੰ ਪਾਸਪੋਰਟ ਚਾਹੀਦਾ। ਮੈਂ ਕਿਹਾ ਸਰ ਪਾਸਪੋਰਟ ਲੈ ਲਓ।
ਹਾਂ, ਚਾਹੀਦਾ।
ਉਹ ਸੁਣ ਵੀ ਤੂੰ ਭਾਈ ਰਿਟਰਨ ਚ ਸਾਨੂੰ ਦੇ ਦੇ, ਮੈਨੂੰ ਪਾਸਪੋਰਟ ਚਾਹੀਦਾ, ਕੋਰੀਅਰ ਚ ਕਿਤੇ ਮੇਰਾ ਗਵਾਚ ਸਕਦਾ ਆ।
ਨਹੀਂ, ਮੇਰੀ ਗੱਲ ਸੁਣੋ, ਮੈਂ ਮੈਂ ਪਹਿਲਾਂ ਮੈਂ ਪਹਿਲਾਂ ਰਿਟਰਨ ਚ ਕਿਉਂ ਦਊਂਗਾ? ਮੈਂ ਪਾਸਪੋਰਟ ਰਿਸੀਵ ਕਰ ਲਿਆ।
ਸੁਣ ਲਾ ਭਰਾਵਾ ਗੱਲ, ਜਾਂ ਮੇਰੀ ਸੁਣ ਲਾ ਜਾਂ ਤੂੰ ਆਪਣੀ ਸੁਣ ਲਾ।
ਮੈंने ਪਾਸਪੋਰਟ ਰਿਸੀਵ ਨਹੀਂ ਕਰਿਆ। ਮੈਂ ਤੁਹਾਨੂੰ ਪਹਿਲਾਂ ਹੀ ਸਾਈਨ ਕਰਕੇ ਭੇਜ ਦੇਵਾਂ ਕਿਉਂ? ਕਾਹਦੇ ਵਾਸਤੇ ਜੀ? ਦੱਸੋ ਮੈਨੂੰ, ਕਾਹਦੇ ਵਾਸਤੇ ਭੇਜੂੰਗਾ ਪਹਿਲਾਂ?
ਯਾਰ ਗੱਲ ਸੁਣ, ਜਦੋਂ ਤੂੰ ਪਾ- ਉਹ ਯਾਰ ਅਸੀਂ ਤੈਨੂੰ ਕੋਰੀਅਰ ਚ ਪਾਸਪੋਰਟ ਭੇਜ ਦਈਏ, ਤੇਰਾ ਜਿਹੜਾ ਪਾਸਪੋਰਟ ਆ ਗੁੰਮ ਹੋ ਜਾਵੇ, ਉਹਦਾ ਕੌਣ ਜ਼ਿੰਮੇਵਾਰ ਆ?
ਠੰਡੀ ਗੱਲ ਨਹੀਂ ਕਰਨੀ।
ਨਹੀਂ, ਐਵੇਂ ਕਿਵੇਂ ਗੁੰਮ ਹੋ ਜੂ? ਮੈਨੂੰ ਰਿਸੀਵ ਤਾਂ ਹੋਏ ਪਾਸਪੋਰਟ, ਮੈਂ ਰਿਸੀਵਿੰਗ ਤਾਂ ਹੀ ਦਊਂਗਾ ਤੁਹਾਨੂੰ।
ਮਾਂ ਕੇ
ਤੈਨੂੰ ਕਿਹਾ ਤੂੰ ਆ ਕੇ ਲੈ ਜਾ, ਤੂੰ ਕਿਹਾ ਮੈਂ ਆ ਜਾਊਂਗਾ ਤੇ ਸਰ ਲੈ ਜਾਊਂਗਾ, ਭੇਜਿਓ।
ਕਦੋਂ ਗਿਆ?
ਨਹੀਂ ਨਹੀਂ, ਤੁਹਾਨੇ ਮੈंने ਕਰ ਕਿਹਾ, ਤੁਹਾਨੇ ਤੁਹਾਨੇ ਕਿਹਾ
ਮੈਂ ਕਿਹਾ ਕਦੋਂ ਗਿਆ?
ਸੁਣ ਲੈ ਗੱਲ
ਤੁਹਾਨੇ ਕਿਹਾ ਅਪਾਇੰਟਮੈਂਟ ਲੈਣੀ ਪਊਗੀ, ਤੁਹਾਨੇ ਕਿਹਾ ਅਪਾਇੰਟਮੈਂਟ ਲੈਣੀ ਪਊ, ਪੰਜ ਹਜ਼ਾਰ ਤੇ ਅਪਾਇੰਟਮੈਂਟ।
ਕਦੋਂ ਕਦੋਂ ਕਦੋਂ? ਪੰਜ ਪੰਜ ਹਜ਼ਾਰ ਰੁਪਏ, ਪੰਜ ਹਜ਼ਾਰ ਰੁਪਏ ਲੈ, ਪੰਜ ਹਜ਼ਾਰ ਰੁਪਏ ਫੀ ਲੱਗਦਾ ਤੈਨੂੰ ਮਿਲਣ।
ਤੇਰੀ, ਉਹ ਗੱਲ ਸੁਣ ਲਾ, ਉਹ ਸੁਣਨੀ ਕਿ ਨਹੀਂ?
ਹਾਂ, ਬੋਲੋ ਬੋਲੋ।
ਪੰਜ ਹਜ਼ਾਰ ਰੁਪਏ, ਪੰਜ ਹਜ਼ਾਰ ਰੁਪਏ ਗੱਲ ਦੱਸ।
ਸੁਣਨੀ ਕਿ ਨਹੀਂ?
ਨਹੀਂ, ਪੰਜ ਹਜ਼ਾਰ ਅਪਾਇੰਟਮੈਂਟ ਲੈਣੀ ਪਊ।
ਚੌਦਾਂ ਨੌ ਤੇਈ, ਓਏ ਚ- ਓਏ ਚੌਦਾਂ ਨੌ ਤੇਈ ਨੂੰ ਤੇਰੀ ਮੇਰੇ ਨਾਲ ਗੱਲ ਹੋਈ ਆ
ਪੰਜ ਹਜ਼ਾਰ ਰੁਪਏ ਗੱਲ ਦੱਸ।
ਹਾਂਜੀ।
ਔਰ ਤੇ- ਤੂੰ ਮੈਨੂੰ ਕਿਹਾ ਵੀ ਸਰ ਨਾ ਭੇਜਿਓ ਕੋਰੀਅਰ 'ਚ। ਮੈਂ ਕਿਹਾ ਸਹੀ ਆ, ਤੇ ਆਖਰ ਤਸੱਲੀ ਰੱਖੀ।
ਕੋਈ ਨਹੀਂ ਗਿਆ ਕਦੇ, ਕੋਈ ਗੱਲ ਨਹੀਂ ਕਹੀ।
ਨਹੀਂ, ਮੈਂ ਤਾਂ ਕੋਈ ਗੱਲ ਕਹੀ ਨਹੀਂ। ਮੇਰੀ ਗੱਲ ਸੁਣੋ, ਮੈਂ ਕੋਰੀਅਰ ਵਾਲੀ ਕੋਈ ਗੱਲ ਨਹੀਂ ਕਹੀ।
ਇਹਦਾ ਗੱਲ ਹੀ ਨਹੀਂ।
ਮਾਂ ਤੁਸੀਂ ਭੇਜੋ, ਇਹ ਰਿਸਪੌਂਸਿਬਿਲਟੀ ਮੇਰੀ ਆ। ਕੋਰੀਅਰ ਕਰੋਗੇ, ਤੁਹਾਨੇ ਕਿਹਾ ਅਪਾਇੰਟਮੈਂਟ ਫੀਸ ਲੈ ਲਓ, ਫਿਰ ਉਸ ਤੋਂ ਬਾਅਦ ਤੁਸੀਂ ਮੈਨੂੰ ਮਿਲਿਓ ਆ ਕੇ।
ਪੈਸੇ ਪੈਸੇ ਪੈਸੇ
ਮੇਰੀ ਗੱਲ ਸੁਣੋ, ਜਦੋਂ ਪੰਜ ਹਜ਼ਾਰ ਪ- ਮੈਂ ਪਹਿਲਾਂ ਚਾਰ ਲੱਖ ਤੀਹ ਹਜ਼ਾਰ ਦੇ ਚੁੱਕਿਆ, ਮੈਂ ਪੰਜ ਹਜ਼ਾਰ ਰੁਪਏ ਫਿਰ ਦੁਬਾਰਾ ਕਿਉਂ ਦਊਂਗਾ?
ਪੰਜ ਹਜ਼ਾਰ ਰੁਪਏ ਲੈਣਾ ਕਦੇ ਮਿਲਣਾ।
ਪੰਜ ਹਜ਼ਾਰ ਮਿਲਣ ਵਾਸਤੇ?
ਹਾਂ, ਅਪਾਇੰਟਮੈਂਟ ਫੀਸ ਕਹਿ ਰਿਹਾ
ਹਾਂ, ਮਿਲਣ ਵਾਸਤੇ ਪੰਜ ਹਜ਼ਾਰ ਰੁਪਇਆ।
ਅੱਛਾ,
ਭਾਈ ਇਹਦਾ ਡਾਕਟਰ ਬਠਿੰਡੇ ਵਾਲੇ ਗਗਨਦੀਪ ਗੌਰ ਜੀ।
ਮੇਰੀ ਗੱਲ ਸੁਣੋ ਧਿਆਨ ਨਾਲ ਜੀ, ਮੈਨੂੰ ਮੇਰੇ
ਉਹ ਭਾਨਿਆ, ਉਹ ਟੱਟਰਾ, ਮੈਂ ਲੈਣਾ ਆ ਪੰਜ ਹਜ਼ਾਰ ਆ, ਮੈਂ ਪੰਜਾਹ ਹਜ਼ਾਰ ਵੀ ਲੈਣਾ ਕੰਸਲਟੈਂਸੀ ਫੀਸ
ਉਹ ਤੂੰ ਬੋਲ ਬੋਲ ਚੱਲ, ਬੋਲ ਚੱਲ।
ਤੈਨੂੰ ਮਿਲਦਾ ਕੌਣ ਆ ਕੇ?
ਮੈਂ ਲੈਣਾ ਆ।
ਜੱਜ ਲੱਗਿਆ ਤੂੰ?
ਸਾਲਾ ਬਾਂਦਰ ਜਿਹਾ ਲੋਕਾਂ ਨੂੰ ਧਮਕੀਆਂ ਦਿੰਦਾ ਭੂਤਨੀ ਦਾ ਭਾਨਾ।
ਇਹ ਮਾੜਾ ਸੁਧਾਰ ਦੇਣਾ ਵੀ।
ਉਹ ਤੇਰੇ ਵਰਗਿਆਂ ਨੂੰ ਇਹ।
ਕਾਨੂੰ।
ਤੂੰ ਪ੍ਰਧਾਨ ਮੰਤਰੀ ਆ, ਮੁੱਖ ਮੰਤਰੀ ਆ?
ਕੁੜੀਆਂ ਤਾਂ ਨਹੀਂ ਹੈਗੇ ਇੱਥੇ। ਗੱਲ ਗੱਲ ਸੁਣ ਦੱਲਿਆ, ਉਹ ਦੱਲਿਆ ਗੱਲ ਸੁਣ, ਕਾਂਗਰਸ ਦਾ ਦੱਲਿਆ, ਉਹ ਦੱਲਿਆ ਗੱਲ ਸੁਣ ਸਾਲਿਆ, ਤੇਰੇ ਨਾਲ ਮੇਰਾ ਸਾਲਾ ਤੈਨੂੰ ਵਿਚਾਲੋਂ ਪਾੜ।
ਭਾਨੇ ਦੀ ਤੇਰੀ ਦੀ।
ਤੂੰ ਆ ਇਹਨੂੰ ਕਿਤੇ ਇੱਥੇ ਆ।
ਹੂੰ
ਇਹਦੇ ਚੱਲੀਏ ਇਹਦੇ ਦਫ਼ਤਰ ਯਾਰ। ਗੱਲ ਸੁਣ,
ਹਾਂ,
ਉਹ ਚਲੋ ਯਾਰ ਇਹਦੇ
ਹੈਲੋ, ਐ ਕਰ, ਇਹਦੇ ਇਹਦੇ ਐ ਕਰੋ, ਇਹਦੇ ਇਹਦੇ ਟਾਈਮ ਰੱਖ ਦੇ, ਦਫ਼ਤਰ ਦੇ ਬਾਹਰ ਚੱਲਦੇ ਆ। ਇਹਦਾ ਗੁੰਡੇ ਦਾ ਕੱਢਦੇ ਨੇ ਕਾਂਗਰਸੀ ਦਾ, ਇਹਨੂੰ ਕੱਢ।
ਆ ਕਿਹੜਾ ਕਾਂਗਰਸੀ ਹੈ ਕਹਿੰਦਾ ਇਹ?
ਤੇਰੇ ਦਫ਼ਤਰ ਅੱਗੇ ਆਵਾਂਗੇ, ਟਾਈਮ ਦੱਸ ਦੇ ਕਿੱਦੇ ਆਈਏ।
ਓਏ ਓਏ ਗੱਲ ਸੁਣ, ਓਏ ਓਏ ਗੱਲ ਸੁਣ ਗੰਜਾ ਜਿਹਾ, ਤੇਰੇ ਨਾਲ ਗੱਲ ਸੁਣ, ਤੇਰੇ ਤੇਰੇ ਨੂਣ ਮਿਰਚ।
ਤੈਨੂੰ ਬੁਲਾਈਏ, ਸਤਿ ਸ੍ਰੀ ਅਕਾਲ।
ਇਹਨੂੰ ਐ ਪੁੱਛ ਕਾਂਗਰਸੀ ਕੀ ਕੀ ਕਿਹੜਾ ਅਹੁਦਾ ਤੇਰੇ ਕੋਲੇ?
ਗੱਲ ਸੁਣ ਮੇਰੀ, ਤੇਰੇ ਸਾਲਾ ਦੱਲਿਆ ਚਾਰ ਬੰਦੇ ਆਉਣਗੇ ਇੱਥੇ ਜੱਟ।
ਤੈਨੂੰ ਤਮੀਜ਼ ਹੈ ਨਹੀਂ?
ਮੈਂ ਨਹੀਂ ਜੱਬ ਕਹਿੰਦਾ ਐਂ ਕਰੂੰਗਾ। ਓਏ ਜਾ ਕਰ ਲੈ ਜਿਹੜਾ ਕੋਈ ਕਰਨਾ ਤੂੰ,
ਉਹ ਤੂੰ ਕਰਦਾ ਭੋਸੜੀ ਦੇ ਕੱਲਿਆ
ਮੈਂ ਤੈਨੂੰ ਕਰਕੇ ਦਿਖਾਉਣਾ, ਤੇਰੇ ਬਾਹਰ ਚ ਆਵਾਂਗੇ।
ਮੇਰਾ ਟੱਟਲ ਭੈਣ ਦਾ ਚੋਦਾ।
ਨਹੀਂ ਤਾਂ ਕਹਿੰਦੇ ਅਸੀਂ ਆਵਾਂ ਤੇਰੇ ਬਾਹਰ ਚ, ਨਹੀਂ ਤੂੰ ਆ।
ਓਏ ਗੱਲ ਸੁਣ, ਓਏ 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 ਮੇਰੀ ਗੱਲ ਸੁਣ, ਓਏ ਮੇਰੀ ਗੱਲ ਸੁਣ, ਹੈਲੋ, ਐਂ ਦੱਸ ਵੀ ਤੂੰ ਤੂੰ ਸਾਡੇ ਤੂੰ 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 ਸਾਡੇ ਪਿੰਡ ਆਵੇਂਗਾ ਕਿ ਅਸੀਂ ਤੇਰੇ ਤੇਰੇ ਦਫ਼ਤਰ ਮੂਹਰੇ ਆਈਏ? ਬੋਲ ਬੋਲ, ਤੂੰ ਆਏਗਾ ਕਿ ਤੇਰੇ ਅਸੀਂ ਤੇਰੇ ਦਫ਼ਤਰ ਮੂਹਰੇ ਆਈਏ? ਬੋਲ।
ਜਦੋਂ ਮਰਜ਼ੀ ਆ ਜਾ।
ਆਉਣੇ ਆ ਬਸ। ਇਹਨੂੰ ਕੱਟ, ਨੂੰ ਕੱਟ ਸਾਲੇ ਨੂੰ, ਭੈਣ ਚੋਦ ਨੂੰ ਸਾਲੇ ਨੂੰ। ਉਹ ਮੇਰਾ
ਕੱਟ ਦੇ, ਕੱਟ ਦੇ।
ਕੱਟ ਦੇ ਭੈਣ ਚੋਦ।
ਚਲੋ ਚਲੋ ਚਲੋ। ਇਹਦਾ
ਕਾਹਨੂੰ ਯਾਰ ਗਾਲਾਂ ਕੱਢੋ।
ਚਲੋ।
ਕਿੱਥੇ ਇਹਦਾ ਦਫ਼ਤਰ?
ਕਿੱਥੇ ਦਫ਼ਤਰ ਇਹਦਾ?
ਇਹ ਜਲੰਧਰ ਬੱਸ ਸਟੈਂਡ ਦੇ ਬਿਲਕੁਲ ਲੱਗ ਗਏ
ਓਏ ਪੈਸੇ ਵਾਪਸ ਕਰ, ਓਏ ਪੈਸੇ ਵਾਪਸ ਕਰ,
ਹੈ ਜੀ।
ਪੈਸੇ ਬਈ ਇਹਨੇ ਫੜੇ ਯਾਰ, ਕਹਿੰਦਾ ਮੈਂ
ਪੈਸੇ ਵਾਪਸ ਕਰ ਫਿਰ। ਤਾਂ ਫੜੇ ਨੇਗੇ, ਤਾਂ ਫੜੇ ਨੇਗੇ, ਪੈਸੇ ਵਾਪਸ ਕਰ।
ਭਾਜੀ ਗੱਲ ਸੁਣੋ, ਮੈਂ ਤੁਹਾਨੂੰ ਬੜੇ ਪਿਆਰ ਨਾਲ ਕਹਿ ਰਿਹਾ ਮੈਂ।
ਹਾਂ ਵੀਰੇ, ਵੀਰ ਜੀ, ਵੀਰ ਜੀ, ਮੈਂ ਤੁਹਾਨੂੰ ਇਹ ਕਹਿਣਾ ਵੀਰ ਜੀ, ਇਹਦੇ ਪੈਸੇ ਵਾਪਸ ਕਰ ਦਿਓ ਵੀਰੇ। ਮੈਂ ਤੁਹਾਡੇ ਨਾਲ ਇਹ ਗੱਲ ਕਹਿਣਾ।
ਮੇਰੀ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ,
ਹਾਂ, ਮੈਂ ਤੈਨੂੰ ਦੋਨੇ ਹੱਥ ਜੋੜ ਕੇ ਮੈਂ ਵੀ ਤੇਰੇ ਅੱਗੇ ਬੇਨਤੀ ਕਰਦਾ, ਇਹਦੇ ਪੈਸੇ ਵਾਪਸ ਕਰ ਦੇ।
ਮੈਂ ਮੈਂ ਇੱਥੇ ਨੌਕਰੀ ਕਰਦਾ, ਠੀਕ ਹੈ ਜੀ?
ਫਿਰ ਇਹਦੇ ਪੈਸੇ ਪੈਸੇ ਨੂੰ ਫੜਾਏ ਹੈ।
ਹਾਂ, ਹੁਣ ਕਹਿੰਦਾ ਮੈਡਮ ਬਿਮਾਰ ਆ।
ਕਿੰਨੇ ਕਿੰਨੇ ਦਿਨਾਂ ਕਿੰਨੇ ਦਿਨਾਂ 'ਚ ਪੈਸੇ ਵਾਪਸ ਕਰਾ ਦਾਂਗੇ ਇਹਨਾਂ ਦੇ?
ਸਰ ਮੈਨੂੰ ਕੁਝ ਪਤਾ ਹੀ ਨਹੀਂ, ਮੈਨੂੰ ਕੁਝ ਪਤਾ ਹੈ ਤਾਂ ਮੈਂ ਤੁਹਾਨੂੰ
ਦੱਸ ਬਈ।
ਪੇਮੈਂਟ ਇਹਨੇ ਫੜੀ ਆ?
ਪੈਸੇ ਬਈ ਇਹਨੇ ਇਹਨੇ ਫੜੀ ਆ ਪੈਸੇ ਬਈ, ਇਹਨੇ ਫੜੇ।
ਫਿਰ ਪੇਮੈਂਟ ਕਾਹਤੋਂ ਫੜੀ ਆ ਤੂੰ?
ਇਹ ਡਾਕਟਰ ਨੇ ਮੈਡਮ ਆਉਂਦੀ ਨਹੀਂ, ਕਹਿੰਦਾ ਬਿਮਾਰ ਆ, ਇਹਨੂੰ ਲੱਗ ਜਾਂਦਾ।
ਕੀ ਨਾਮ ਆ ਤੇਰਾ?
ਆਉਂਦੇ ਨਹੀਂ ਬਈ ਉਹ, ਨਾ ਹੀ ਗੱਲ ਕਰਾਉਂਦੇ।
ਕਿਹੜੇ ਹਸਪੀਟਲ 'ਚ ਦਾਖਲ ਨੇ ਮੈਡਮ? ਐਡਰੈਸ ਦੇ। ਹੈ ਕਿ ਕਿੱਥੇ?
ਲੁਧਿਆਣਾ।
ਉਹਦਾ ਆਪਾਂ ਇੰਨਾ ਡਰ ਦੀ ਬਈ, ਉਹ ਕਹਿੰਦੇ ਬਿਮਾਰ ਵੀ ਹੋ ਗਈ, ਕਹਿੰਦੇ ਇੰਨੇ ਦਾ ਕੰਮ ਹੀ ਹੋ ਜਾਊ ਥੋੜਾ ਜਿਹਾ।
ਵਧੀਆ ਬਈ।